ਖੜਾ ਲੈਂਦਾ ਜਾ ਰਿਹਾ ਮੁੜ ਕੇ ਦੂਜੇ ਪਾਸੇ ਕਿੰਨਾਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਹੈ ਦੀ ਮੋਦੀ ਸਰਕਾਰ ਵੱਲੋਂ ਕਿਸਾਨਾਂ ਦੇ ਹੱਕ ਖੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜ਼ਮੀਨਾਂ ਦੇ ਮੁੜ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਦੇ ਖਿਲਾਫ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਦੇ ਵੱਲੋਂ ਇਹ ਸੰਘਰਸ਼ ਵਿੱਢਿਆ ਹੋਇਆ ਹੈਗਾ ਉਹਦੇ 'ਚ ਮੈਂ ਵਾਅਦਾ ਕੀਤਾ ਕਿ ਅਸੀਂ ਦਿੱਲੀ ਵਿੱਚ ਵੀ ਇਹ ਮੁੱਦਾ ਵਾਰਾਂਗੇ ਜੀ ਤਾਂ ਜੁਧਤਾ ਗੈਟ ਤੋਂ ਲੈ ਕੇ ਦਲ ਜੁਟੇ ਤੱਕ ਲੰਮਾ ਤੜਾ ਅਮਲ ਚੱਲਿਆ ਹੈਗਾ ਹੈ ਕਿਸਾਨਾਂ ਦੇ ਉੱਤੇ ਕੋ ਮੰਤਰੀ ਪੂੰਜੀ ਦੇ ਗਲਵੇ ਦਾ ਜੋ ਨੂੰ ਲੈ ਕੇ ਇੱਕ ਸੰਗਰਮ ਯੋਧਿਆ ਦੀ ਥਾਂ ਹਿੰਦੁਸਤਾਨ ਬਕਰ ਤੇ ਇਹ ਸਥਿਤੀ ਆ ਰਹੀ ਹੋ ਜਿਸ ਦਾ ਨਤੀਜਾ ਆਮ ਲੋਕਾਂ ਨੂੰ ਉਹਨੂੰ ਪਤਾ ਲੱਗਿਆ ਜਿਵੇਂ 2 ਸਾਲ ਪਹਿਲਾਂ 3 ਸਾਲ ਪਹਿਲਾਂ ਮੋਦੀ ਸਰਕਾਰ ਨੇ ਕਿਸਾਨਾਂ ਦੀਆਂ ਜ਼ਮੀਨਾਂ ਐ ਖਾਣ ਲਈ ਕੋਈ ਕਾਰਪੜਾ ਹੱਥਾ ਕੋਈ ਵਿਚਨ ਨਹੀਂ ਤੇ ਕਿਸਾਨੀ ਉਤਪਾਦਨ ਕਿਸਾਨੀ ਪੰਦੇ ਫਸਲਾਂ ਦਾ ਭੰਡਾਰ ਤੇ ਜਿਹੜਾ ਕਿਸਾਨੀ ਦਾ ਵਪਾਰ ਹੈ ਸਾਡਾ ਫਸਲਾਂ ਦਾ ਵਪਾਰ ਹੈਗਾ ਇਹ ਉਹ ਆਪਣੇ ਚੰਦ ਚੇਤੇ ਗਲਾਪ ਆਪਾਂ ਸਾਹਮਣੇ ਰੱਖ ਕੇ ਤੁਸੀਂ ਇਹ ਮੋਰੀ ਨੋ ਲਗਾ ਕੀਤਾ ਹੈ ਵਾ ਦਿੱਲੀ ਦੀ ਪ੍ਰਵਾਹ ਦੇ ਬਾਰੇ ਕਿ ਸ਼ਾਂਤਮਤਾ ਸੰਨਲਸ ਲੜਿਆ ਇਸ ਦੀ ਦੁਨੀਆ 'ਚ ਕੋ ਉਦਾਹਰਣ ਨਹੀਂ ਮਿਲਦੀ ਹੈ ਕਿ 1.5 ਸਾਲ ਸ਼ਾਂਤੀਪੂਰਨ ਢੰਗ ਨਾਲ ਇਹ ਚਲ ਕੇ ਠੰਡਾ ਕਰਮੀਆਂ ਵਰਸਾਤਾ ਵਿੱਚ ਉਸ ਸਿਗਰਤੀ ਪ੍ਰਾਪਤੀ ਸੀ ਕਿ ਕਤਾਰ ਦੇ ਤਿੰਨ ਬਿੱਲ ਕਤਾਨਗੁਰ ਦੀ ਬਿੱਲ ਮੋਦੀ ਫਿਕਰ ਨੂੰ ਰੱਦ ਕਰਨੇ ਪਏਗੇ ਤੁਸੀਂ ਉਸ ਦੇ ਜਿੰਦੇਦਾਰ ਤੇ ਗਵਾਹ ਹੋ ਤੇ ਉਸ ਵਾ ਵੀ ਲਗਾਤਾਰ ਲੋਕਸ਼ਾ ਨੇ ਕਿਉਂਕਿ ਸਕਤੀਆ ਕਾਪ ਚਾ ਸਕਤੀ ਹੋ ਜਾਇਆ ਹੈ ਕੁੰਜੀ ਸੱਜਣ ਦਾ ਉਸ ਤੋਂ ਕਮਾਲ ਦੀ ਅਗਾਂ ਦੀ ਕੋੜਾ ਦੀ ਸਮਾਇਦਾਂ ਦੀ ਸਮਾਇਦਾਂ ਦੀ ਆਪ ਚੱਕੀ ਹੋਈ ਹੈ ਜਿਸ ਦਿਨ ਮੈਦਾ ਦਿੱਲੀ ਦੀ ਸਰਕਾਰ ਕਰ ਰਹੀ ਹੈ ਉਸ ਪਰ ਲਗਾਤਾਰ ਉਹ ਆਪਣੀ ਜੁਰਦ ਜਿਹੜਾ ਖੜਾ ਲੈਂਦਾ ਜਾ ਰਿਹਾ ਮੁੜ ਕੇ ਦੂਜੇ ਪਾਸੇ ਕਿੰਨਾਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਹੈ ਦੀ ਮੋਦੀ ਸਰਕਾਰ ਵੱਲੋਂ ਖਸਤਾਨਾਂ ਦੇ ਹੱਕ ਖੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜ਼ਮੀਨਾਂ ਦੇ ਮੁੜ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਦੇ ਖਿਲਾਫ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਇਹ ਸੰਘਰਸ਼ ਵਿੱਡਿਆ ਹੋਇਆ ਹੈਗਾ ਉਹਦੇ ਵਿੱਚ ਮੈਂ ਵਾਦਾ ਕੀਤਾ ਕਿ ਅਸੀਂ ਦਿੱਲੀ ਵਿੱਚ ਵੀ ਇਹ ਮੁੱਦਾ ਵਾਰਾਂਗੇ ਤੇ ਕਾਂਗਰਸ ਦਾ ਸੰਸਦੀ ਹਿੱਤ ਪਾਰ ਦਾ ਹੈਗਾ ਦਿੱਲੀ ਦਾ ਤੇ ਪੰਜਾਬ ਦਾ ਵਿਧਾਨ ਸਭਾ ਹੀ ਜੋ ਦਲ ਹੈਗਾ ਉਹਦੇ ਵਿੱਚ ਅਸੀਂ ਪੰਜਾਬ ਵਿਧਾਨ ਸਭਾ ਵਿੱਚ ਇਹ ਮੁੱਦੇ ਨੂੰ ਲਿਆ ਕੇ ਮਤਾ ਪਾਸ ਕਰਾਵਾਂਗੇ ਕੇਂਦਰ ਦੀ ਚਾਲ ਦੇ ਖਿਲਾਫ ਤਾਂ ਜਕਸਤਾਨ ਹਿੱਤ ਸੁਰੱਖਿਅਤ ਰਹੇ